ਅਗਲੀ ਖਬਰ ਵੱਲ ਚੱਲੀਏ ਤੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਕੱਲ ਸ਼ਾਮੀ ਇੱਕ ਸਟੇਟਮੈਂਟ ਜਾਰੀ ਕੀਤੀ ਆ ਵੀ ਜੇ John Deere, ਜਿਹੜੇ ਟਰੈਕਟਰਾਂ ਵਾਲੀ ਕੰਪਨੀ ਆ, ਇਹਨਾਂ ਨੇ ਆਪਣੀ ਪ੍ਰੋਡਕਸ਼ਨ ਮੈਕਸੀਕੋ ਨੂੰ ਮੂਵ ਕਰ ਲਈ ਤੇ ਮੈਂ ਪ੍ਰੈਜ਼ੀਡੈਂਟ ਬਣਦਾ ਆ ਤੇ 200% ਟੈਰਿਫ ਆ ਇਹਦੇ ਉੱਤੇ ਲਾਇਆ ਜਾਊਗਾ। ਸੋ ਇਹ ਉਹਨਾਂ ਨੇ ਸਟੇਟਮੈਂਟ ਉਸ ਟਾਈਮ ਦੇ ਉੱਤੇ ਦਿੱਤੀ ਆ ਜਿਸ ਟਾਈਮ ਦੇ ਉੱਤੇ John Deere ਦੇ ਜਿਹੜੇ ਪਲਾਂਟ ਹੈਗੇ ਆਇਓਵਾ ਸਟੇਟ ਦੇ ਵਿੱਚ, ਤੁਹਾਨੂੰ ਪਤਾ ਵੀ ਆਇਓਵਾ 'ਚ ਵੀ ਖੇਤੀਬਾੜੀ ਬਹੁਤ ਹੁੰਦੀ ਆ, California 'ਚ ਵੀ ਬਹੁਤ ਹੁੰਦੀ ਆ, ਤੇ ਉੱਥੇ ਉਹਨਾਂ ਨੇ ਲੋਕਾਂ ਨੂੰ ਕਈਆਂ ਨੂੰ ਲੇ ਆਫ ਕਰਤਾ ਤੇ ਅਨਾਉਂਸ ਕਰਤਾ ਵੀ ਅਸੀਂ ਆਪਣੀ ਜਿਹੜੀ ਪ੍ਰੋਡਕਸ਼ਨ ਆ, ਪ੍ਰੋਡਕਸ਼ਨ ਫੈਕਟਰੀਜ਼ ਆ, ਉਹ ਮੈਕਸੀਕੋ ਨੂੰ ਮੂਵ ਕਰ ਲਾਂਗੇ। ਹੁਣ ਆਇਓਵਾ ਸਟੇਟ ਇਲੈਕਸ਼ਨ ਦੇ ਲਈ ਵੀ ਬੜੀ ਇੰਪੋਰਟੈਂਟ ਹੈਗੀ ਆ, ਈਵਨ ਦੋ ਪੋਪੂਲੇਸ਼ਨ ਬੜੀ ਘੱਟ ਹੈਗੀ ਆ। ਤੇ ਉਸ ਸਬੰਧ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਭਈ ਜੇ ਇਹ ਕੰਮ ਤੁਸੀਂ ਕੀਤਾ ਤੇ ਤੁਹਾਡੇ ਤੇ 200% ਟੈਕਸ ਟੈਰਿਫ ਜਿਹੜਾ ਐਕਸਟਰਾ ਲਾਇਆ ਜਾਊਗਾ, ਤੇ John Deere ਦੇ ਜਿਹੜੇ ਸਟਾਕ ਆ ਉਹ ਆਫਟਰ ਆਵਰ ਦੇ ਵਿੱਚ 1.6% ਜਿਹੜੇ ਥੱਲੇ ਡਿੱਗ ਪਏ ਕਲੋਜ਼ਿੰਗ ਬੈਲ ਤੋਂ ਬਾਅਦ। ਸੋ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਆ ਹੁਣ ਅਮਰੀਕਾ ਦੀਆਂ, ਉਹ ਚਾਈਨਾ ਨਾਲੋਂ ਮੈਕਸੀਕੋ ਦੇ ਵਿੱਚ ਮੂਵ ਹੋ ਰਹੀਆਂ ਆ, ਬਹੁਤ ਸਾਰੀਆਂ ਵੀਅਤਨਾਮ 'ਚ ਮੂਵ ਹੋ ਰਹੀਆਂ, ਹਾਲਾਂਕਿ ਚਾਈਨਾ ਵਾਲੇ ਹੀ ਉੱਥੇ ਜਿਹੜਾ ਉਹ ਕੰਮਕਾਰ ਕਰ ਰਹੇ ਹੈਗੇ ਆ। ਕੁਛ ਜਿਹੜੇ ਬਿਜ਼ਨੈਸਸ ਆ ਉਹ ਇੰਡੀਆ ਦੇ ਵਿੱਚ ਵੀ ਮੂਵ ਹੋ ਰਹੇ ਹੈਗੇ ਆ। ਪ੍ਰਾਈਮ ਮਿਨਿਸਟਰ ਮੋਦੀ ਹੁਣੀ ਆਏ ਆ, ਅਗਲੀਆਂ ਖਬਰਾਂ 'ਚ ਆਪਾਂ ਸਾਂਝੀਆਂ ਕਰਾਂਗੇ ਤੁਹਾਡੇ ਨਾਲ ਵੀ ਕਿੰਨੇ ਕੁ CEO ਦੇ ਨਾਲ, ਕੰਪਨੀਆਂ ਦੇ ਨਾਲ ਮਿਲ ਕੇ ਗਏ ਆ, ਕਿਹੜੇ ਕਿਹੜੇ ਬਿਜ਼ਨਸ ਉਹ ਲੈ ਕੇ ਗਏ ਹੈਗੇ ਆ। ਹਾਲਾਂਕਿ ਆਪਾਂ ਡਿਫਰੈਂਟ ਸੋਚਦੇ ਆ ਵੀ ਇਸ ਤਰ੍ਹਾਂ ਹੋਇਆ ਜੀ, ਉੱਥੇ ਮੋਦੀ ਸਾਹਿਬ ਦੀ ਉਹਨਾਂ ਦੇ ਨਾਲ ਆਹ ਗੱਲਬਾਤ ਕੋਈ ਨਹੀਂ ਹੋਈ ਹੈਗੀ, ਉਹ ਆਪਾਂ ਅਗਲੀਆਂ ਖਬਰਾਂ ਸਾਂਝੀਆਂ ਕਰਾਂਗੇ। ਪਰ ਇਸ ਸਬੰਧ ਦੇ ਵਿੱਚ ਟਰੰਪ ਹੋਣੀ ਆ, ਉਹ ਕਹਿੰਦੇ ਵੀ ਮੈਂ ਕਿਸਾਨਾਂ ਦੇ ਨਾਲ ਖੜਾ ਆ ਤੇ ਨਾਲ ਜਿਹੜੇ ਮੈਨੂਫੈਕਚਰਿੰਗ ਦੀਆਂ ਜੌਬਸ ਕਰਦੇ ਸੀ। ਸੋ John Deere ਨੂੰ ਜਿਹੜੀ ਆਪਣੀ ਕੰਪਨੀ ਆ ਉਹ ਸਿਰਫ ਇਕੱਲੇ ਪ੍ਰੋਫਿਟ ਕਰਕੇ ਮੈਕਸੀਕੋ 'ਚ ਮੂਵ ਨਹੀਂ ਕਰਨੀ ਚਾਹੀਦੀ ਹੈਗੀ। ਹਾਲਾਂਕਿ ਤੁਹਾਨੂੰ ਪਤਾ ਹੀ ਆ ਵੀ ਉਹਨਾਂ ਦੇ ਟਰੰਪ ਹੋਣਾ ਦੇ ਜਿਹੜੀ ਬੇਟੀ ਹੈਗੀ ਆ ਇਵਾਂਕਾ ਟਰੰਪ, ਉਹਨਾਂ ਦੇ ਜਿਹੜੇ ਕਲੋਥਿੰਗ ਦੇ ਕਈ ਬਿਜ਼ਨੈਸਸ ਹੈਗੇ ਆ ਉਹ ਚਾਈਨਾ ਤੋਂ ਆਉਂਦੇ ਆ, ਹਨਾ। ਸੋ ਇਹ ਸਾਰਾ ਕੁਛ ਆ, ਪਰ ਇਸ ਇਸ਼ੂ ਦੇ ਉੱਤੇ ਉਹ ਖੜੇ ਹੈਗੇ ਆ ਭਈ ਤੁਹਾਨੂੰ ਇੱਥੇ ਹੀ ਜਿਹੜੀ ਪ੍ਰੋਡਕਸ਼ਨ ਆ ਕਰਨੀ ਚਾਹੀਦੀ ਆ।
ਇਹੀ ਨਹੀਂ ਹਰਜੋਤ ਸਿੰਘ ਜੀ, ਉਹ ਕਹਿੰਦੇ ਵੀ ਮੈਂ ਸਾਰੀਆਂ ਚੀਜ਼ਾਂ ਦੇ ਉੱਤੇ ਟੈਰਿਫ ਲਾ ਦਿੰਦਾ। ਟੈਰਿਫ ਲਾਉਣ ਦੇ ਨਾਲ ਜੇ ਆਮ ਲੋਕਾਂ ਦੇ ਨਾਲ ਖੜੇ ਆ ਤਾਂ ਫਿਰ ਭਾਈ ਨੁਕਸਾਨ ਤੇ ਆਮ ਲੋਕਾਂ ਦਾ ਹੀ ਜਿਹੜਾ ਹੋਣਾ ਆ। ਟੈਰਿਫ ਲਾਉਣ ਦੇ ਨਾਲ ਹੁੰਦਾ ਤਾਂ ਕੁਛ ਨਹੀਂ ਆ, ਸਾਰੀਆਂ ਚੀਜ਼ਾਂ ਮਹਿੰਗੀਆਂ ਹੁੰਦੀਆਂ ਤੇ ਭਾਰ ਜਿਹੜਾ ਉਹ ਖਪਤਕਾਰ ਦੇ ਉੱਤੇ ਜਿਹੜਾ ਉਹ ਪਹੁੰਚਦਾ ਆ। ਇੱਥੋਂ ਤੱਕ ਕਿ ਇਹਨਾਂ ਦੀ ਆਪਣੀ ਪਾਰਟੀ ਦੇ ਹੀ ਜਿਹੜੇ ਕਈ ਲੋਕ ਆ ਉਹ ਇੰਨੇ ਜ਼ਿਆਦਾ ਟੈਰਿਫਸ ਦੇ ਹੱਕ ਦੇ ਵਿੱਚ ਨਹੀਂ ਆ।
ਇਹਨਾਂ ਨੇ ਰੀਸੈਂਟਲੀ ਜਿਹੜੀ ਆ ਇਕਨੋਮੀ ਦੇ ਉੱਤੇ ਗੱਲਬਾਤ ਕਰਦੇ ਹੋਏ ਕਿਹਾ ਵੀ ਮੈਂ ਜਿਹੜੀਆਂ ਸੈਂਕਸ਼ਨਸ ਆ ਉਹ ਹਟਾ ਦੇਣਾ ਚਾਹੁੰਦਾ ਆ ਰੂਸ ਦੇ ਉੱਤੋਂ ਵੀ। ਸੋ ਹੁਣ ਰੂਸ ਨੂੰ ਤਾਂ ਫਾਇਦਾ ਹੀ ਹੋਊਗਾ ਜੇ ਟਰੰਪ ਹੁਣੀ ਆਉਂਦੇ ਆ ਵੀ ਇਸ ਟਾਈਮ ਉਹਨਾਂ ਨੂੰ ਅਲੱਗ ਥਲੱਗ ਕਰਨ ਦੀ ਜਿਹੜੀ ਆ ਕੋਸ਼ਿਸ਼ ਆ ਉਹ ਚੱਲ ਰਹੀ ਆ, ਪਰ ਟਰੰਪ ਹੁਣੀ ਕਹਿ ਰਹੇ ਆ ਵੀ ਆਪਾਂ ਤੁਹਾਨੂੰ ਕੋਈ ਨਹੀਂ ਖੁੱਲ੍ਹਾ ਹੱਥ ਵੀ ਜਿਹੜਾ ਇਵੈਂਚੁਅਲੀ ਉਹ ਦੇ ਦੇਵਾਂਗੇ। ਸੋ John Deere ਹੁਣ ਇੱਕ ਵਾਰੀ ਫੇਰ ਕਹਿ ਲਓ ਵੀ ਉਹਨਾਂ ਦੇ ਮੈਕਸੀਕੋ ਮੈਨੂਫੈਕਚਰਿੰਗ ਪਲਾਂਟ ਦੇ ਵਿੱਚ ਜਾਣ ਦੇ ਨਾਲ ਇਹ ਚੀਜ਼ ਹੋਈ ਆ। ਬਹੁਤ ਸਾਰੀਆਂ ਜਿਹੜੀਆਂ ਇੰਟਰਨੈਸ਼ਨਲ ਕੰਪਨੀਆਂ ਆ ਉਹ ਮੈਕਸੀਕੋ ਦਾ ਰਾਹ ਵਰਤਦੀਆਂ ਆ, ਕਿਉਂਕਿ ਇਹਨਾਂ ਦੇ ਜਿਹੜੀ ਨਾਫਟਾ ਬਣੀ ਆ, ਉਹਨਾਂ ਦੀ ਜਿਹੜੀ ਆਪਸ ਦੇ ਵਿੱਚ ਸੰਧੀ ਆ, ਉਹਦੇ ਨਾਲ ਜਿਹੜੇ ਟੈਰਿਫਸ ਨੂੰ ਲੈ ਕੇ ਹੀ ਬਚਾਅ ਹੁੰਦਾ ਹੈ। ਬਹੁਤ ਸਾਰੀਆਂ ਕੰਪਨੀਆਂ ਨੇ ਆਪਣੇ ਜਿਹੜੇ ਪਲਾਂਟ ਆ ਇੱਥੋਂ ਚੱਕ ਕੇ ਬਾਰਡਰ ਵਾਲੇ ਜਿਹੜੇ ਸੂਬੇ ਦੇ ਵਿੱਚ ਕਹਿ ਲਓ ਵੀ ਬਾਰਡਰ ਦੇ ਪਰਲੇ ਪਾਸੇ ਜਿਹੜੇ ਉਹਨਾਂ ਨੇ ਇਸੇ ਲਈ ਲਾਏ ਆ ਵੀ ਉਧਰੋਂ ਉੱਥੇ ਇੱਕ ਤਾਂ ਉਹਨਾਂ ਨੂੰ ਲੇਬਰ ਸਸਤੀ ਆ ਤੇ ਉਹ ਚੀਜ਼ਾਂ ਜਿਹੜੀਆਂ ਸਸਤੀਆਂ ਮਿਲਦੀਆਂ, ਸਸਤੇ ਭਾਅ ਤੇ ਬਣਾ ਕੇ ਤੇ ਅਮਰੀਕਾ ਦੇ ਵਿੱਚ ਪੂਰੇ ਭਾਅ ਦੇ ਉੱਤੇ ਵੇਚਦੇ ਹੈਗੇ ਆ। ਸੋ ਇਹਦੇ ਨਾਲ ਹੁਣ ਕਿੱਦਾਂ ਦਾ ਫਰਕ ਜਿਹੜਾ ਉਹ ਪਊਗਾ, ਇਹ ਜਿਹੜੀ ਉਹ ਦੇਖਣ ਵਾਲੀ ਜਿਹੜੀ ਗੱਲ ਹੈਗੀ ਆ। ਐਕਸਪਰਟਸ ਇਹ ਮੰਨਦੇ ਆ ਵੀ ਟੈਰਿਫ ਦੇ ਨਾਲ ਜਿਹੜੇ ਯੂਐਸ ਮੈਕਸੀਕੋ ਦੇ ਰਿਲੇਸ਼ਨ ਆ ਉਹਨਾਂ ਦੇ ਵਿੱਚ ਨੁਕਸਾਨ ਜਿਹੜਾ ਉਹ ਆ ਸਕਦਾ ਆ ਤੇ ਇਹਨਾਂ ਟੈਰਿਫਸ ਦਾ ਜਿਹੜਾ ਭਾਰ ਆ ਇਵੈਂਚੁਅਲੀ ਖਪਤਕਾਰ ਕੰਜ਼ਿਊਮਰ ਨੂੰ ਹੀ ਜਿਹੜਾ ਉਹ ਝੱਲਣਾ ਪਊਗਾ। ਤੇ ਕਈ ਤਾਂ ਇਹ ਵੀ ਕਹਿੰਦੇ ਆ ਵੀ ਇਹ ਚੀਜ਼ ਫਿਜ਼ੀਬਲ ਹੀ ਨਹੀਂ ਆ, ਇਹ ਹੋ ਹੀ ਨਹੀਂ ਸਕਦੀ ਹੈਗੀ। John Deere ਨੇ ਅਨਾਉਂਸ ਕੀਤਾ ਸੀਗਾ ਵੀ ਉਹ ਆਪਣੀ ਕੁਛ ਜਿਹੜੀ ਪ੍ਰੋਡਕਸ਼ਨ ਆ ਜੂਨ ਮਹੀਨੇ ਦੇ ਵਿੱਚ ਮੈਕਸੀਕੋ 'ਚ ਮੂਵ ਕਰਨ ਜਾ ਰਹੇ ਆ ਇੱਥੇ ਜਿਹੜੀਆਂ ਲੇ ਆਫਸ ਤੋਂ ਬਾਅਦ ਦੇ ਵਿੱਚ। ਸੋ ਇਹ ਵੀ ਇੱਕ ਜਿਹੜਾ ਹਰਜੋਤ ਸਿੰਘ ਜੀ ਇਸ ਵਾਰ ਟਾਕਿੰਗ ਪੁਆਇੰਟ ਇਲੈਕਸ਼ਨ ਦੇ ਵਿੱਚ ਜਿਹੜਾ ਟੈਰਿਫ ਨੂੰ ਲੈ ਕੇ ਆ ਉਹ ਜਿਹੜਾ ਉਹ ਰਹਿਣ ਵਾਲਾ ਆ। ਟੈਰਿਫ ਦਾ ਮਸਲਾ ਜਦੋਂ ਟਰੰਪ ਹੁਣੀ ਆਏ ਸੀ ਪਹਿਲੇ ਆਪਣੇ ਕਾਰਜਕਾਲ ਦੇ ਵਿੱਚ ਚਾਈਨਾ ਦੇ ਬਹੁਤ ਸਾਰੇ ਸਮਾਨ ਦੇ ਉੱਤੇ ਜਾਂ ਸਟੀਲ ਦੇ ਉੱਤੇ ਖਾਸ ਕਰਕੇ ਲਾਇਆ, ਫਿਰ ਇਵੈਂਚੁਅਲੀ ਜਿਹੜੇ ਬਾਈਡਨ ਹੁਣਾਂ ਨੇ ਵੀ ਉਸੇ ਚੀਜ਼ ਨੂੰ ਬਰਕਰਾਰ ਜਿਹੜਾ ਉਹ ਰੱਖਿਆ। ਸੋ ਹੁਣ ਦੇਖੋ ਵੀ ਇਸ ਤਰੀਕੇ ਦੇ ਨਾਲ ਕੀ ਇਹ ਪ੍ਰੋਡਕਸ਼ਨ ਨੂੰ ਰੋਕ ਪਾਉਣਗੇ ਅਮਰੀਕਾ ਤੋਂ ਬਾਹਰ ਜਾਣ ਦੇ ਵਿੱਚ ਜਾਂ ਨਹੀਂ। ਇਹ ਚੇਤਾਵਨੀ ਦੇ ਨਾਲ, ਡਰ ਦੇ ਨਾਲ John Deere ਇਦਾਂ ਦੇ ਕਦਮ ਚੱਕਣ ਤੋਂ ਵਾਪਸ ਹੁੰਦਾ ਆ ਜਾਂ ਨਹੀਂ। ਅਗਲੀ ਜਿਹੜੀ ਹਰਜੋਤ ਸਿੰਘ ਜੀ, ਜੀ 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 ਹਰਜੋਤ ਸਿੰਘ ਜੀ।
ਸੋ ਪੋਲੀਟੀਕਲੀ ਜਿਹੜੇ ਮੈਕਸੀਕੋ ਦੇ ਨਾਲ ਰਿਲੇਸ਼ਨ ਆ ਅਮਰੀਕਾ ਦੇ, ਲੱਗਦਾ ਨਹੀਂ ਆਉਣ ਵਾਲੇ ਸਮੇਂ 'ਚ ਬਾਹਲੇ ਗੁੱਡ ਰਹਿਣਗੇ। ਨਵੀਂ ਇਲੈਕਟਡ ਜਿਹੜੀ ਪ੍ਰੈਜ਼ੀਡੈਂਟ ਹੈਗੀ ਆ ਉਹ ਕਾਫੀ ਖੱਬੇ ਵਿਚਾਰਾਂ ਦੀ ਆ। ਪਿਛਲੇ ਦਿਨਾਂ 'ਚ ਆਪਾਂ ਖਬਰ ਸਾਂਝੀ ਕੀਤੀ ਸੀ ਕਿਸ ਤਰ੍ਹਾਂ ਰਸ਼ੀਆ ਨੇ ਆਪਣੇ ਡਿਪਲੋਮੈਟ ਜਿਹੜੇ ਯੂਰਪ ਦੇ ਕਈ ਮੁਲਕਾਂ ਨੇ ਕੱਢ ਦਿੱਤੇ ਆ, ਉਹਨਾਂ ਨੂੰ ਮੈਕਸੀਕੋ ਦੇ ਵਿੱਚ ਜਿਹੜਾ ਭੇਜ ਦਿੱਤਾ ਆ, ਆਪਣੇ ਜਿਹੜੀ ਮੈਕਸੀਕੋ 'ਚ ਰਸ਼ੀਆ ਦੀ ਐਮਬੈਸੀ ਆ। ਤੇ ਇਹ ਵੀ ਚਾਰਜਸ ਲੱਗ ਰਹੇ ਆ ਵੀ ਉਹ USA ਦੇ ਵਿੱਚ ਜਿਹੜੀ ਇੱਕ ਕਿਸੇ ਨਾ ਕਿਸੇ ਤਰ੍ਹਾਂ ਨਾਲ ਆਪਣੀ ਸੂਈਆਂ ਸੂਈ ਉਹ ਕਰ ਰਹੇ ਆ, ਇੱਥੋਂ ਪਤਾ ਜਾਸੂਸੀ ਕਰ ਰਹੇ ਹੈਗੇ ਆ ਕਿੱਥੇ ਕੀ ਹੋ ਰਿਹਾ ਹੈਗਾ।
ਜਾਸੂਸੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਬਹੁਤ ਵੱਡਾ ਇਸ਼ੂ ਬਣ ਜਾ ਰਿਹਾ ਆ। ਦੂਸਰੇ ਪਾਸੇ ਆਪਣਾ ਗੁਆਂਢੀ ਮੁਲਕ ਕੈਨੇਡਾ, ਉਹ ਪਤਾ ਨਹੀਂ ਕਾਹਤੇ ਸੁੱਤੇ ਪਏ ਆ। ਇੰਨੀ ਜ਼ਿਆਦਾ ਉਹਨਾਂ ਦੇ ਕੋਲ ਯੰਗ ਲੇਬਰ ਹੈਗੀ ਆ, ਜਵਾਨ ਜਿਹੜੇ ਬੱਚੇ ਪੜ੍ਹਨ ਆਏ ਆ ਜਾਂ ਹੋਰ, ਜੇ ਉਹ ਅਮਰੀਕਾ ਵਾਲਿਆਂ ਨੂੰ ਕਹਿਣ ਭਈ ਸਾਡੇ ਇੱਥੇ ਫੈਕਟਰੀਆਂ ਲਾਓ ਤੇ ਅਮਰੀਕਾ ਵਾਲੇ ਵੀ ਲਾ ਸਕਦੇ, ਪਰ ਉਹ ਵੀ ਹੁਣ ਪਤਾ ਨਹੀਂ ਕੀ ਚੱਕਰ ਇਹਨਾਂ ਦਾ ਚੱਲ ਰਿਹਾ ਹੈਗਾ। ਹਾਲਾਂਕਿ ਕੈਨੇਡਾ ਦੇ ਨਾਲ ਬਹੁਤ ਗੁੱਡ ਰਿਲੇਸ਼ਨ ਹੋਣੇ ਚਾਹੀਦੇ ਹੈਗੇ ਇਸ ਇਸ਼ੂ ਦੇ ਉੱਤੇ।
ਜੀ, ਹੁਣ ਤਾਂ ਅਮਰੀਕਾ ਵੱਲ ਵੇਖਦੇ ਹੋਏ ਤਾਂ ਚੀਨ ਨੇ ਵੀ ਚਾਈਨਾ ਦੇ ਜਿਹੜੇ ਸਮਾਨ ਦੇ ਉੱਤੇ ਟੈਰਿਫ ਲਾਉਣੇ ਸ਼ੁਰੂ ਕੀਤੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਉਹਨਾਂ ਦੀ ਵੀ ਲੋਕਲ ਇੰਡਸਟਰੀ ਦਾ ਭੱਠਾ ਜਿਹੜਾ ਆ ਉੱਥੋਂ ਸਸਤੇ ਆਏ ਮਾਲ ਨੇ ਜਿਹੜਾ ਉਹ ਬਿਠਾ ਆ ਦਿੱਤਾ ਆ। ਸੋ ਲੋਕ ਮਹਿੰਗੀਆਂ ਚੀਜ਼ਾਂ ਖਰੀਦਣਗੇ ਕਿ ਨਹੀਂ, ਇਹ ਇਵੈਂਚੁਅਲੀ ਜਿਹੜਾ ਦੇਖਣ ਵਾਲੀ ਗੱਲ ਹਰਜੋਤ ਸਿੰਘ ਜੀ ਰਹੇਗੀ।